ਬਾਈ ਆਸਾਨ ਸੁਣਿਆ ਸੀ ਕਹਿੰਦੇ ਵੀ 2.5 lakh ਦਾ, ਵਾਕਈ ਇਹਨੇ ਦਾ ਇਹ?
ਬਿਲਕੁਲ ਬਾਈ ਜੀ, ਇਹਦੀ ਕੀਮਤ ਆਪਾਂ ਨੂੰ ਲੱਗੀ ਸੀਗੀ, ਪਰ ਆਪਾਂ ਸੇਲ ਨਹੀਂ ਕੀਤਾ ਵੀਰੇ।
ਹੂੰ ਜੀ। ਹੂੰ
ਨੌਕਰੀ ਇਹ ਕਰਦਾ ਵੀ ਜਿਵੇਂ ਹੁਣ ਤੁਸੀਂ ਦੇਖ ਲਓ ਵੀ ਇਹਨੂੰ ਮੱਝਾਂ ਪੈਂਦੀਆਂ, ਇਹਦੀ ਜਿਹੜੀ ਮਹੀਨੇ ਦੀ ਇਨਕਮ ਆ ਉਹ 10 ਤੋਂ 15,000 ਰੁਪਏ ਇਨਕਮ ਇਹਦੀ ਆਉਂਦੀ ਆ, ਜਿਹਦੇ ਵਿੱਚੋਂ ਮੰਨ ਲਓ ਹੋਰ ਵੀ ਫੁੜਕਲ ਖਰਚੇ ਘਰ ਦੇ ਜਾਂ ਇਹਦੇ ਖਰਚੇ, ਪਸ਼ੂਆਂ ਦੇ ਖਰਚੇ ਇਹ ਕੱਢ ਕੇ ਦਿੰਦਾ ਸਾਰਾ।
ਹੂੰ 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 ਠੀਕ ਹੈ। ਤਾਂ ਬਈ ਆਹ ਵੇਖੋ ਤੁਰਦਾ ਵੇਖੋ, ਤਾਂ ਹੀ ਕਹਿੰਦੇ ਆ ਜਿੱਧਰ ਨੂੰ ਜਾਂਦਾ ਝੋਟਾ ਬੁੱਕਦਾ ਜਾਂਦਾ।
ਹਾਂਜੀ, ਦੇਖ ਲਓ।
ਵਾਹ ਕੀ ਬਾਤ ਹੈ, ਪਿੰਡਾ ਚਮਕਦਾ ਲਸ਼ਕੋਰਾ ਮਾਰਦਾ।
ਹਾਂਜੀ
ਇਹ ਫਿਰ ਬਾਈ ਤੇਲ ਤੂਲ ਲਾਉਣੇ ਆ ਪਿੰਡੇ ਨੂੰ?
ਹਾਂਜੀ ਬਾਈ ਜੀ, ਨਵਾ ਕੇ ਫਿਰ ਤੇਲ ਵਗੈਰਾ ਲਾਉਣਾ ਪੈਂਦਾ ਜੀ ਖੁਸ਼ਕੀ ਵਾਸਤੇ ਜੀ।
ਅੱਛਾ ਠੀਕ ਹੈ।
ਹਾਂਜੀ ਬਾਈ।
ਹਰ ਇੱਕ ਬੰਦਾ ਹਨਾ।
ਬਿਲਕੁਲ ਵੀ ਨਹੀਂ ਵੀਰੇ, ਬੱਚਾ ਲੇਡੀਜ਼ ਕੋਈ ਮਰਜ਼ੀ ਖੋਲੀ ਫਿਰ ਆ ਇੰਨਾ ਹੈ ਵੀ ਜਦੋਂ ਮੱਝਾਂ ਕ੍ਰਾਸ ਲਈ ਆਉਂਦੀਆਂ ਉਦੋਂ ਜ਼ਰੂਰ ਥੋੜੀ ਜਿਹੀ ਜਲਦੀ ਕਰਦਾ, ਤਾਂ ਕਰਕੇ ਇਹਦੇ ਨੱਥ ਪਾਈ ਹੋਈ ਆ।
ਠੀਕ ਹੈ,
ਉਦਾਂ ਬਹੁਤ ਜ਼ਿਆਦਾ ਸਾਊ ਆ, ਜਿੰਨਾ ਵੀ ਕਹਿ ਦੋ।
ਠੀਕ ਹੈ,
ਪੂਰਾ ਨਸਲ ਦਾ ਬਾਈ ਜੀ। ਇਹਦੀ ਮਦਰ ਦਾ ਜਿਹੜਾ ਰਿਕਾਰਡ ਆ, ਮਿਲਕ ਰਿਕਾਰਡ, ਉਹ 23 ਲੀਟਰ 700 ਗ੍ਰਾਮ ਆ ਜੀ।
ਠੀਕ ਹੈ। ਅੱਛਾ ਜੀ।
ਹਿਸਾਰ ਤੋਂ ਅਸੀਂ ਲੈ ਕੇ ਆਂਦੀ ਸੀਗੇ ਜੀ। ਤੇ ਜਿਹੜਾ ਇਹਦਾ ਫਾਦਰ ਆ ਉਹ ਸੁਲਤਾਨ ਆ ਜੀ।
ਹੂੰ
ਬਾਈ ਜੀ ਇਹਦੀ ਆਪਾਂ ਜਿਹੜੇ ਲੋਕਲ ਆਪਣੇ ਪਿੰਡੋਂ ਕੋਈ ਕ੍ਰਾਸ ਕਰਾਉਂਦਾ ਉਹਦੇ ਲਈ ਆਪਾਂ 700 ਰੁਪਏ ਫੀਸ ਰੱਖੀ ਹੋਈ ਆ ਬਾਈ ਜੀ।
ਹੂੰ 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 ਠੀਕ ਹੈ। ਔਰ 700 ਯਾਰ ਕੋਈ ਬਾਹਲੀ ਨਹੀਂ ਵੈਸੇ ਹਨਾ।
ਉਹ ਅੱਗੇ ਵੀ ਸੁਣੋ, ਜੇਕਰ ਕੋਈ ਨਾਲ ਦੇ ਪਿੰਡਾਂ ਤੋਂ ਆਉਂਦਾ ਸਾਧਨ ਕਿਰਾਏ ਤੇ ਕਰਾ ਕੇ, ਉਹਨਾਂ ਲਈ ਇਹਦੀ ਫੀਸ ਬਾਈ ਜੀ 500 ਰੁਪਏ ਜੀ।
ਹੂੰ ਹੂੰ ਹੂੰ
ਜੇਕਰ ਕੋਈ ਮਜ਼ਦੂਰ ਮਿਹਨਤ ਵਾਲਾ ਬੰਦਾ ਵਾਕਈ, ਕਿਉਂਕਿ ਜਿਹਦੇ ਕੋਲੇ ਮੰਨ ਲਾ ਵੀ ਕੋਈ ਇਨਕਮ ਸੋਰਸ ਬਹੁਤਾ ਵਧੀਆ ਨਹੀਂ ਆ, ਉਹਨੂੰ ਆਪਾਂ ਇਹਨੂੰ ਬਿਲਕੁਲ ਫ੍ਰੀ ਆਫ ਕਾਸਟ ਬਾਈ ਜੀ ਇਹਦੀ ਸਟੱਡ ਸਰਵਿਸ ਦਿੰਦੇ ਆ, ਜਿਹੜਾ ਮਜ਼ਦੂਰੀ ਵਾਲਾ ਬੰਦਾ।
ਹੂੰ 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 ਅੱਛਾ। ਹੂੰ
ਔਰ ਜੇਕਰ ਤੁਹਾਡੀ ਮੱਝ 15-20 ਦਿਨਾਂ ਦੇ ਵਿੱਚ ਦੁਬਾਰਾ ਬੋਲ ਪੈਂਦੀ ਆ ਤਾਂ ਸੇਮ ਫੀਸ ਦੇ ਵਿੱਚ ਆਪਾਂ ਦੁਬਾਰਾ ਬਾਈ ਜੀ ਇਹਨੂੰ ਛੱਡਦੇ ਆ ਸਟੱਡ ਸਰਵਿਸ।
ਹੂੰ ਹੂੰ
ਆ ਜਿਹੜੇ ਇਹ ਜਾਨਵਰ ਆ ਨਾ, ਜ਼ਰੂਰੀ ਨਹੀਂ ਵੀ ਆਪਾਂ ਮੰਨ ਕੇ ਚੱਲੋ ਉਹਨੂੰ ਖੁਰਾਕ ਜੇ ਪਾਵਾਂਗੇ ਤਾਂ ਫੇਰ ਹੀ ਉਹ ਬਾਹਲਾ ਰਾਜੀ ਜਾਂ ਬਾਹਲਾ ਸਾਂਭ ਸੰਭਾਲ ਹੋਊਗਾ, ਕਿਉਂਕਿ ਇਹਨਾਂ ਨੂੰ ਪਿਆਰ ਦੀ ਵੀ ਬਹੁਤ ਲੋੜ ਹੁੰਦੀ ਆ ਬਾਈ, ਭੁੱਖ ਹੁੰਦੀ ਆ, ਉਹ ਵੀ ਇੱਕ ਤਰ੍ਹਾਂ ਦੀ ਭੁੱਖ ਆ ਪਿਆਰ ਦੀ।
ਹੂੰ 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 ਹੂੰ
ਖੁਰਾਕ ਦੇ ਨਾਲ ਨਾਲ ਜੇਕਰ ਤੁਸੀਂ ਇਹਨਾਂ ਦੇ ਵਿੱਚ ਵਿਚਰਦੇ ਆ, ਇਹਨੂੰ ਟਾਈਮ ਦਿੰਦੇ ਆ, ਤੇ ਵੈਸੇ ਵੀ ਜ਼ਿਆਦਾ ਖੁਸ਼ ਰਹਿੰਦੇ ਆ ਬਾਈ।
ਹੂੰ ਹੂੰ
ਹੁਣ ਜਿਹੜੀ ਨੈਚੁਰਲ ਚੀਜ਼ ਨੈਚੁਰਲ ਆ, ਜਦੋਂ ਇਹ ਇੱਕ ਜੰਪ ਦਿੰਦਾ, ਉਹ ਇੱਕ ਜੰਪ ਦੇ ਨਾਲ ਮੀਨਸ 100-150 ਟੀਕਾ ਜਿਹੜੀ ਲੈਬ ਆਪਣੀ ਤਿਆਰ ਕਰਦੀ ਆ।
ਹੂੰ ਹੂੰ
ਇਹਨੂੰ ਅਸੀਂ 2 ਤੋਂ 3 ਵਾਰੀ ਇੱਕ ਮੱਝ ਤੇ ਜਿਹੜਾ ਸਟੱਡ ਸਰਵਿਸ ਲਈ ਛੱਡਦੇ ਆ ਜੀ।
ਹੂੰ
ਸਾਹਣ ਬਿਨਾਂ ਦੁੱਧ ਤੋਂ ਰੱਖਣਾ ਬਹੁਤ ਔਖਾ, ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ।
ਹੂੰ ਹੂੰ ਸਹੀ ਗੱਲ ਹੈ।
ਅਗਲਾ ਕਹਿੰਦਾ ਇਹ ਕਿਹੜਾ ਦੁੱਧ ਦਿੰਦਾ।
ਹਾਂ, ਆਹ ਗੱਲ ਬਹੁਤ ਹੁੰਦੀ ਆ ਬਾਈ, ਸਹੀ ਗੱਲ ਹੈ।
ਹਾਂਜੀ ਹਾਂ, ਤੇ ਤਾਂ ਕਰਕੇ ਬਾਈ ਇਹ ਇਨਕਮ ਸੋਰਸ ਇੱਕ ਸਾਈਡ ਬਿਜ਼ਨਸ ਇਨਕਮ ਸੋਰਸ ਜਿਹੜਾ ਬਹੁਤ ਵਧੀਆ, ਜਿਹੜਾ ਕਿਉਂਕਿ ਮੇਰੇ ਕੋਲੇ ਬੀਟਲ ਬੱਕਰੇ ਦੇ ਵਿੱਚ ਵੀ ਮੇਰਾ ਬੱਕਰਾ ਐਕਸਪਾਇਰ ਹੋ ਗਿਆ, ਉਹ ਵੀ ਮੇਰੇ ਕੋਲ ਰੱਖਿਆ ਸੀਗਾ ਸਟੱਡ ਸਰਵਿਸ ਲਈ, ਇਹ ਵੀ ਮੇਰੇ ਕੋਲ ਸਟੱਡ ਸਰਵਿਸ ਲਈ ਰੱਖਿਆ ਹੋਇਆ।
ਹੂੰ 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 ਹੂੰ
ਬਰਬਰੀ ਬੱਕਰਾ ਵੀ ਮੇਰੇ ਕੋਲ ਜਿਹੜਾ ਸਟੱਡ ਸਰਵਿਸ ਲਈ ਰੱਖਿਆ ਹੁੰਦਾ, ਇਹ ਵੀ ਇੱਕ ਸਾਈਡ ਬਿਜ਼ਨਸ ਆ ਤੇ ਪਰਿਵਾਰ ਦਾ ਹਿੱਸਾ ਬਾਈ ਜੀ।
ਹੂੰ ਅੰਦਰ ਬਾਈ। ਹੂੰ
ਤੇ ਜਿੰਨੀ ਮਰਜ਼ੀ ਕੋਈ ਕੀਮਤ ਦੇਵੇ ਜੀ, ਤੇ ਇਹ ਸਾਹਣ ਆਪਾਂ ਨਹੀਂ ਸੇਲ ਕਰਾਂਗੇ ਜੀ।
ਹੂੰ ਹੂੰ ਹੂੰ
ਇਹ ਸਾਹਣ ਖੜਾ ਕਰਨ ਲਈ 2-3 ਸਾਲ ਦੀ ਮਿਹਨਤ ਕਰਨੀ ਪੈਣੀ ਆ, ਬੱਚਾ ਲਿਆਉਣਾ ਪੈਣਾ ਜਾਂ ਘਰੇ ਇਹਦਾ ਟੀਕਾ ਭਰਾ ਕੇ ਬੱਚਾ ਤਿਆਰ ਕਰਨਾ ਪੈਣਾ, ਪਾਲਣਾ ਪੈਣਾ।
ਹੂੰ ਹੂੰ ਹੂੰ
2-3 ਸਾਲਾਂ ਬਾਅਦ ਇਹ ਐਡਾ ਸਾਹਣ ਘਰੇ ਖੜਾ ਹੋਣਾ ਬਾਈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਆ ਜੋਤ ਗਰੇਵਾਲ। ਜੇ ਪਸ਼ੂਆਂ ਦੀ ਗੱਲ ਕਰੀਏ ਤਾਂ ਕੀਮਤ ਬਹੁਤ ਵੱਧ ਜਾਂਦੀ ਹੈ, ਪਰ ਅੱਜ ਇੱਕ ਤੁਹਾਨੂੰ ਸਾਹਨ ਦਿਖਾਉਣ ਲੱਗੇ ਐ। ਸਾਹਨ ਵੀ ਮਿੱਤਰੋ 2.5 lakh ਰੁਪਏ ਦਾ। ਆ ਲਓ ਬਾਈ ਨਾਲ ਮਿਲਾਉਂਦੇ ਆ, ਬਾਈ ਜਤਿੰਦਰ ਮੇਰੇ ਨਾਲ ਮੌਜੂਦ ਹੈ, ਬਰਾੜ ਫਾਰਮ ਤੇ ਆਏ ਆ।
ਜਸਮਿੰਦਰ ਬਾਈ।
ਕੀ ਹਾਲ ਹੈ ਬਾਈ, ਠੀਕ ਹੋ ਜੀ?
ਹਾਂਜੀ ਹਾਂਜੀ, ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ। ਤੁਸੀਂ
ਆ ਬਾਈ ਸਾਹਨ ਸੁਣਿਆ ਸੀ ਕਹਿੰਦੇ ਵੀ 2.5 lakh ਦਾ, ਵਾਕਈ ਇਹਨੇ ਦਾ ਇਹ?
ਬਿਲਕੁਲ ਬਾਈ ਜੀ, ਇਹਦੀ ਕੀਮਤ ਆਪਾਂ ਨੂੰ ਲੱਗੀ ਸੀਗੀ, ਪਰ ਆਪਾਂ ਸੇਲ ਨਹੀਂ ਕੀਤਾ ਵੀਰੇ।
ਜੀ ਠੀਕ ਹੈ।
ਹਾਂਜੀ, ਕਿਉਂਕਿ ਇੱਕ ਤਾਂ ਇਹ ਆਪਦੇ ਪਸ਼ੂਆਂ 'ਚ ਰੱਖਿਆ, ਹੋਮ ਬਰੀਡਿੰਗ ਦਾ ਸਾਹਣ ਆ, ਤੇ ਬਾਕੀ ਇਹਦੇ ਰਿਜ਼ਲਟ ਬਹੁਤ ਵਧੀਆ ਬਾਈ ਜੀ, ਬਾਕੀ ਇਹਦਾ ਇਨਕਮ ਸੋਰਸ ਬਹੁਤ ਵਧੀਆ ਜੀ।
ਹੂੰ ਹੂੰ ਅੱਛਾ। ਇਹ ਕਿਹੜੀ ਨਸਲ ਦਾ ਬਾਈ?
ਹਾਂਜੀ, ਇਹ ਮੋਹਰਾ ਨਸਲ ਦਾ ਬਾਈ ਜੀ। ਇਹਦੀ ਮਦਰ ਦਾ ਜਿਹੜਾ ਰਿਕਾਰਡ ਆ, ਮਿਲਕ ਰਿਕਾਰਡ, ਉਹ 23 ਲੀਟਰ 700 ਗ੍ਰਾਮ ਆ ਜੀ।
ਠੀਕ ਹੈ। ਅੱਛਾ ਜੀ।
ਹਿਸਾਰ ਤੋਂ ਅਸੀਂ ਲੈ ਕੇ ਆਂਦੀ ਸੀਗੇ ਜੀ। ਤੇ ਜਿਹੜਾ ਇਹਦਾ ਫਾਦਰ ਆ ਉਹ ਸੁਲਤਾਨ ਆ ਜੀ, ਸਾਰੀ ਦੁਨੀਆ ਹੀ ਜਾਣਦੀ ਉਹਨੂੰ ਸੁਲਤਾਨ ਨੂੰ, ਬਹੁਤ ਫੇਮਸ ਤੇ ਬਹੁਤ ਮਹਿੰਗਾ ਝੋਟਾ ਸੀਗਾ ਜੀ, ਐਕਸਪਾਇਰ ਹੋ ਗਿਆ ਹੁਣ ਤਾਂ।
ਠੀਕ ਹੈ ਬਾਈ। ਠੀਕ ਹੈ।
ਤੇ ਉਹਦਾ ਇਹ ਬੱਚਾ ਬਾਈ ਜੀ।
ਇੱਕ ਫਿਲਮ ਵਾਲਾ ਸੁਲਤਾਨ ਹੈ ਤੇ ਕਾ ਸੁਲਤਾਨ ਦਾ ਪੁੱਤ ਖੜਾ ਹਨਾ।
ਹਾਂ, ਇਹ ਸੁਲਤਾਨ ਦਾ, ਇਹਦਾ ਨਾਮ ਬਲੈਕ ਕਿੰਗ ਆ ਜੀ।
ਠੀਕ ਹੈ।
ਹਾਂਜੀ ਬਾਈ ਜੀ।
ਲੈ ਵੀ ਮਿੱਤਰੋ, ਤੁਸੀਂ ਬਲੈਕ ਕੋਬਰੇ ਵੇਖੇ ਹੋਣੇ ਆ, ਆਹ ਬਾਈ ਜਤਿੰਦਰ ਕੋਲੇ ਬਲੈਕ ਕਿੰਗ ਖੜਾ।
ਹਾਂਜੀ, ਨਾ ਨਾ ਬਿਲਕੁਲ ਵੀ ਨਹੀਂ ਵੀਰੇ, ਭਾਵੇਂ ਬੱਚੇ ਬੁੜੀਆਂ ਕੋਈ ਮਰਜ਼ੀ ਖੋਲੀ ਜਾਵੇ, ਛੋਟਾ ਜਿਹਾ ਬੱਚਾ ਇਹ ਅਸੀਂ ਪਾਲਿਆ ਜੀ, ਬਹੁਤ ਹੀ ਜ਼ਿਆਦਾ ਠੰਡੇ ਤੇ ਸਾਊ ਸੁਭਾਅ ਦਾ ਬਾਈ।
ਤੇ ਇਹ ਬਾਈ ਮਾਰਦਾ ਮੂਰਦਾ ਤਾਂ ਨਹੀਂ ਫਿਰ? ਠੀਕ ਹੈ। ਇਹ ਲਿਆਂਦਾ ਕਿੱਥੋਂ ਸੀ ਬਾਈ ਇਹ?
ਇਹ ਆਪਣੇ ਚਾਚਾ ਜੀ ਕੋਲੇ ਮੱਝ ਸੀਗੀ, ਉਹ ਲੈ ਕੇ ਆਏ ਸੀ ਬਾਈ ਜੀ, ਤੇ ਉਹਦੇ ਅਸੀਂ ਸੀਮਨ ਭਰਾਇਆ ਸੀ ਸੁਲਤਾਨ ਦਾ, ਤੇ ਉਸ ਤੋਂ ਬਾਅਦ ਇਹ ਬੱਚਾ ਅਸੀਂ ਪਰਚੇਜ ਕਰਕੇ ਪਾਲਿਆ ਜੀ, ਤੇ ਪਾਲਣ ਤੋਂ ਬਾਅਦ ਬਾਈ ਜੀ ਇਹਨੂੰ ਅਸੀਂ ਤਿਆਰ ਕਰਕੇ ਬਰੀਡਿੰਗ ਕਰਵਾਈ ਇਹਦੀ ਜੀ।
ਠੀਕ ਹੈ। ਅੱਛਾ। ਨੇ ਬਾਈ ਜਿਵੇਂ ਤੁਸੀਂ ਕੋਲੇ ਖੜੇ ਆ, ਉਹ ਕੇਰਾ ਮੇਰੇ ਕਰਕੇ ਤਾਂ ਉੱਪਰ ਆਇਆ ਕਰਦਾ ਹਨਾ।
ਨਹੀਂ ਨਹੀਂ ਨਹੀਂ, ਬਿਲਕੁਲ ਵੀ ਨਹੀਂ, ਉਹ ਤਾਂ ਵੈਸੇ ਇਹਨਾਂ ਨੂੰ ਆਦਤ ਹੀ ਹੁੰਦੀ ਹੈ, ਜੇ ਤੁਸੀਂ ਕਹੋ ਮਾਰਦਾ ਹੁਣ ਨੂੰ ਤਾਂ ਇਹਨੇ ਫਿਰ ਚੱਕ ਕੇ ਮਾਰਨਾ ਸੀਗਾ ਪਰੇ ਬਾਈ ਜੀ, ਉਹ ਤਾਂ ਵੈਸੇ ਹੀ ਆਦਤ ਹੁੰਦੀ ਹੈ ਇਹਨਾਂ।
ਅੱਛਾ। ਜਿਵੇਂ ਹੁਣ ਫਿਲਮਾਂ 'ਚ ਸਾਹਨ ਵੇਖਦੇ ਆ,
ਸਾਹਣ ਕੀ ਹੋਇਆ ਫਿਰ ਅਗਲਾ ਕਹਿੰਦਾ ਤੂੰ ਸਾਹਣ।
ਕਹਿੰਦੇ ਨਾ ਹਾਂ ਵੀ ਸਾਹਨ ਜਿੰਨਾ ਜ਼ੋਰ ਆ ਇਹਦੇ 'ਚ ਹਨਾ, ਝੋਟਾ ਇਹ।
ਹਾਂ ਹਾਂ, ਫਿਰ ਝੋਟਾ ਸਾਹਣ ਕੀ ਹੋਇਆ ਬਾਈ ਜੀ। ਹਾਂਜੀ ਹਾਂਜੀ,
ਤੇ ਬਈ ਫਿਰ ਇਹ ਖਰਾਕ ਖਰੂਕ ਦਾ ਵੀ ਇਹਦਾ ਰੱਖਣਾ, ਜਿਵੇਂ ਆਪਾਂ ਆਮ ਖਲ ਪਾ ਦਿੰਨੇ ਆ, ਕੋਈ ਫੀਡ ਕੀ ਪਾਉਨੇ ਆ ਫਿਰ ਇਹਨੂੰ ਐਡਾ ਰਾਜੀ ਆ ਇਹ?
ਨਹੀਂ ਖੁਰਾਕ ਨਹੀਂ ਬਾਈ, ਆਪਾਂ ਉਹ ਨਹੀਂ ਵੀ ਹੁਣ ਜਿਵੇਂ ਕਈ ਤਾਂ ਕਹਿੰਦੇ ਸੀ ਸੇਬ ਖਵਾਉਣੇ ਆ, ਬਦਾਮ ਖਵਾਉਣੇ, ਉਹ ਜਿਹਾ ਸਿਸਟਮ ਤਾਂ ਹੈ ਨਹੀਂ ਆਪਣੇ ਕੋਲੇ ਬਾਈ ਜੀ।
ਹਾਂ ਕਹਿੰਦੇ ਆ ਸੇਸੂ।
ਆ ਤੁਹਾਡੇ ਸਾਹਮਣੇ ਆ ਦੇਖ ਲਓ, ਆ ਇਹਦੀਆਂ ਧੀਆਂ ਖੜੀਆਂ ਬਲੈਕ ਤੇ ਆ ਬੂਰੀ, ਪਰਲੀਆਂ ਮੱਝਾਂ ਦੋਨੇ ਤੋਂ ਦੁਬਾਰਾ ਫੇਰ ਗੱਭਣਾ ਜੀ।
ਅੱਛਾ
ਤੇ ਆ ਤੁਹਾਡੇ ਨਾਲ ਸੇਮ ਜੋ ਮੱਝਾਂ ਨੂੰ ਪਾਇਆ ਉਹੀ ਹਰਾ ਨੀਰਾ ਪੱਠਾ ਤੂੜੀ ਤੇ ਦਾਣਾ ਇਹਨੂੰ ਪਾਈਦਾ।
ਠੀਕ ਹੈ। ਹੂੰ
ਹਾਂ, ਗੁੜ ਵਗੈਰਾ ਜ਼ਰੂਰ ਇਹਨੂੰ ਚਾਰ ਦਈਦਾ ਬਾਈ, ਕਿਉਂਕਿ ਮੱਝਾਂ ਮੁੱਝਾਂ ਪੈਂਦੀਆਂ ਰਹਿੰਦੀਆਂ ਜੀ, ਫਿਰ ਗੁੜ ਵਗੈਰਾ ਜ਼ਰੂਰੀ ਹੈ ਜੀ।
ਹੂੰ ਹੂੰ ਹੂੰ
ਹਾਂਜੀ ਹਾਂ,
ਇਹ ਵੀ ਹੈਗਾ ਬਾਈ। ਇੱਕ ਹੋਰ ਦੱਸੋ ਬਾਈ, ਇਹ ਰਾਜੀ ਵੀ ਬਹੁਤ ਹੈ, ਫਿਰ ਸਾਂਭ ਸੰਭਾਲ ਵੀ ਬਹੁਤ ਕਰਦੇ ਹੋ ਹਨਾ?
ਸਾਂਭ ਸੰਭਾਲ ਬਾਈ ਜੀ ਆਏ ਆ, ਜਿਹੜੇ ਇਹ ਜਾਨਵਰ ਆ ਨਾ, ਜ਼ਰੂਰੀ ਨਹੀਂ ਵੀ ਆਪਾਂ ਮੰਨ ਕੇ ਚੱਲੋ ਉਹਨੂੰ ਖੁਰਾਕ ਜੇ ਪਾਵਾਂਗੇ ਤਾਂ ਫੇਰ ਹੀ ਉਹ ਬਾਹਲਾ ਰਾਜੀ ਜਾਂ ਬਾਹਲਾ ਸਾਂਭ ਸੰਭਾਲ ਹੋਊਗਾ, ਕਿਉਂਕਿ ਇਹਨਾਂ ਨੂੰ ਪਿਆਰ ਦੀ ਵੀ ਬਹੁਤ ਲੋੜ ਹੁੰਦੀ ਹੈ ਬਾਈ, ਭੁੱਖ ਹੁੰਦੀ ਹੈ, ਉਹ ਵੀ ਇੱਕ ਤਰ੍ਹਾਂ ਦੀ ਭੁੱਖ ਆ ਪਿਆਰ ਦੀ।
ਹੂੰ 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 ਹੂੰ
ਖੁਰਾਕ ਦੇ ਨਾਲ ਨਾਲ ਜੇਕਰ ਤੁਸੀਂ ਇਹਨਾਂ ਦੇ ਵਿੱਚ ਵਿਚਰਦੇ ਆ, ਇਹਨੂੰ ਟਾਈਮ ਦਿੰਦੇ ਆ, ਤੇ ਵੈਸੇ ਵੀ ਜ਼ਿਆਦਾ ਖੁਸ਼ ਰਹਿੰਦੇ ਆ ਬਾਈ ਜੀ।
ਹੂੰ
ਹਾਂਜੀ ਬਾਈ ਜੀ।
ਹੂੰ ਆਮ ਕਰਕੇ ਬਈ ਜਿਵੇਂ ਪਹਿਲਾਂ ਵੀ ਮੈਂ ਗੱਲ ਕਰਕੇ ਹਟਿਆ ਹਨਾ, ਇਹ ਸਾਹਨ ਮਾਰਦੇ ਹੁੰਦੇ ਆ, ਡਰਦਾ ਹਰ ਇੱਕ ਬੰਦਾ ਹਨਾ।
ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਵੀ ਨਹੀਂ ਵੀਰੇ, ਬੱਚਾ ਲੇਡੀਜ਼ ਕੋਈ ਮਰਜ਼ੀ ਖੋਲੀ ਫਿਰ ਆ ਇੰਨਾ ਹੈ ਵੀ ਜਦੋਂ ਮੱਝਾਂ ਕ੍ਰਾਸ ਲਈ ਆਉਂਦੀਆਂ ਉਦੋਂ ਜ਼ਰੂਰ ਥੋੜੀ ਜਲਦੀ ਕਰਦਾ, ਤਾਂ ਕਰਕੇ ਇਹਦੇ ਨੱਥ ਪਾਈ ਹੋਈ ਆ।
ਹੂੰ ਠੀਕ ਹੈ,
ਉਦਾਂ ਬਹੁਤ ਜ਼ਿਆਦਾ ਸਾਊ ਆ, ਜਿੰਨਾ ਵੀ ਕਹਿ ਦੋ।
ਠੀਕ ਹੈ। ਕੀ ਕੀ ਕਾਸਟ ਰਹਿ ਜਾਂਦੀ ਹੈ ਜੇ ਮੀਟਿੰਗ ਕਰਾਉਣੀ ਹੋਵੇ ਕਿਸੇ ਨੇ?
ਮੀਟਿੰਗ ਬਾਈ ਜੀ ਇਹਦੀ ਆਪਾਂ ਜਿਹੜੇ ਲੋਕਲ ਆਪਣੇ ਪਿੰਡੋਂ ਕੋਈ ਕ੍ਰਾਸ ਕਰਾਉਂਦਾ, ਉਹਦੇ ਲਈ ਆਪਾਂ 700 ਰੁਪਏ ਫੀਸ ਰੱਖੀ ਹੋਈ ਆ ਬਾਈ ਜੀ।
ਹੂੰ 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 ਠੀਕ ਹੈ। ਔਰ 700 ਯਾਰ ਕੋਈ ਬਾਹਲੀ ਨਹੀਂ ਵੈਸੇ, ਹਨਾ?
ਉਹ ਅੱਗੇ ਵੀ ਸੁਣੋ, ਜੇਕਰ ਕੋਈ ਨਾਲ ਦੇ ਪਿੰਡਾਂ ਤੋਂ ਆਉਂਦਾ ਸਾਧਨ ਕਿਰਾਏ ਤੇ ਕਰਾ ਕੇ, ਉਹਨਾਂ ਲਈ ਇਹਦੀ ਫੀਸ ਬਾਈ ਜੀ 500 ਰੁਪਏ ਜੀ।
ਹੂੰ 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 ਹੂੰ
ਜੇਕਰ ਕੋਈ ਮਜ਼ਦੂਰ ਮਿਹਨਤ ਵਾਲਾ ਬੰਦਾ ਵਾਕਈ, ਕਿਉਂਕਿ ਜਿਹਦੇ ਕੋਲੇ ਮੰਨ ਲਾ ਵੀ ਕੋਈ ਇਨਕਮ ਸੋਰਸ ਬਹੁਤਾ ਵਧੀਆ ਨਹੀਂ ਆ, ਉਹਨੂੰ ਆਪਾਂ ਇਹਨੂੰ ਬਿਲਕੁਲ ਫ੍ਰੀ ਆਫ ਕਾਸਟ ਬਾਈ ਜੀ ਇਹਦੀ ਸਟੱਡ ਸਰਵਿਸ ਦਿੰਦੇ ਆ, ਜਿਹੜਾ ਮਜ਼ਦੂਰੀ ਵਾਲਾ ਬੰਦਾ।
ਹੂੰ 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 ਅੱਛਾ। ਹੂੰ
ਔਰ ਜੇਕਰ ਤੁਹਾਡੀ ਮੱਝ 15-20 ਦਿਨਾਂ ਦੇ ਵਿੱਚ ਦੁਬਾਰਾ ਬੋਲ ਪੈਂਦੀ ਆ, ਤਾਂ ਸੇਮ ਫੀਸ ਦੇ ਵਿੱਚ ਆਪਾਂ ਦੁਬਾਰਾ ਬਾਈ ਜੀ ਇਹਨੂੰ ਛੱਡਦੇ ਆ ਸਟੱਡ ਸਰਵਿਸ।
ਹੂੰ ਹੂੰ ਕਿਆ ਬਾਤ ਹੈ ਬਈ, ਆ ਵੀ ਬਹੁਤ ਵਧੀਆ ਉਪਰਾਲਾ, ਨਹੀਂ ਤਾਂ ਮੋਹਰਾ ਨਸਲ ਦੀ।
ਹਾਂਜੀ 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 ਹਾਂਜੀ, ਕਿਉਂਕਿ ਮੁਸ਼ਕਲ ਹੋ ਜਾਂਦਾ, ਦੂਰੀ ਵਾਰ ਪੈਸੇ ਦੇਣੇ ਬਹੁਤ ਔਖੇ ਲੱਗਦੇ ਆ ਬੰਦੇ ਨੂੰ।
ਹੂੰ ਹੂੰ ਟੀਕੇ ਵਾਲੀ ਵੀ ਗੱਲ ਕਰੀਏ, ਉਹ ਵੀ ਮੇਰੇ ਹਿਸਾਬ ਨਾਲ 1000 ਕੁ ਰੁਪਈਏ ਕੋ ਲੈ ਜਾਂਦੇ ਆਪਾਂ ਤਾਂ।
ਉਹ ਆਏ ਆ ਬਾਈ ਜੀ, ਠੀਕ ਆ, ਹੁਣ ਜਿਹੜੀ ਨੈਚੁਰਲ ਚੀਜ਼ ਨੈਚੁਰਲ ਆ।
ਹੂੰ
ਜਦੋਂ ਇਹ ਇੱਕ ਜੰਪ ਦਿੰਦਾ, ਉਹ ਇੱਕ ਜੰਪ ਦੇ ਨਾਲ ਮੀਨਸ 100 150 ਟੀਕਾ ਜਿਹੜੀ ਲੈਬ ਆਪਣੀ ਤਿਆਰ ਕਰਦੀ ਆ।
ਹੂੰ ਹੂੰ
ਇਹਨੂੰ ਅਸੀਂ 2 ਤੋਂ 3 ਵਾਰੀ ਇੱਕ ਮੱਝ ਤੇ ਜਿਹੜਾ ਸਟੱਡ ਸਰਵਿਸ ਲਈ ਛੱਡਦੇ ਆ ਜੀ।
ਹੂੰ
ਤੇ ਬਾਕੀ ਤੁਸੀਂ ਇਹਦੀ ਹਾਈਟ ਲੈਂਥ ਤੁਸੀਂ ਦੇਖ ਸਕਦੇ ਹੋ ਬਾਈ ਜੀ, ਤੁਹਾਡੇ ਸਾਹਮਣੇ ਹੈ ਜੀ।
ਹੂੰ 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 ਕਿੰਨੀ ਹਾਈਟ ਹੈ ਬਾਈ ਇਹਦੀ?
ਹਾਈਟ ਬਾਈ ਮਿਨੀ ਤਾਂ ਨਹੀਂ, ਬਸ ਤੁਸੀਂ ਦੇਖ ਲਓ ਵੀ ਮੇਰੀ 6 ਫੁੱਟ ਦੇ ਕਰੀਬ ਹੈ ਤੇ ਮੇਰੇ ਮੋਢੇ ਤੋਂ ਉੱਪਰ ਹੀ ਹੈ ਇਹਦਾ ਕੰਮ।
ਹੂੰ ਅੱਛਾ। ਹੂੰ ਹੂੰ ਠੀਕ ਹੈ, ਓਕੇ।
ਹਾਂਜੀ ਹਾਂਜੀ, ਤੇ ਰਿਜ਼ਲਟ ਇਹਦਾ ਦੇਖ ਲਓ ਜੀ, ਆ ਕੱਟੀ ਹੈ ਜੀ, ਇਹ ਸਾਲਕ ਦੀ ਹੋਈ ਹੈ ਮਸਾਂ ਜੀ, ਤੇ ਇਸੇ ਝੋਟੇ ਦੀ ਇਹ ਕੱਟੀ ਹੈ ਜੀ।
ਹੂੰ ਅੱਛਾ। ਹੂੰ ਹੂੰ ਠੀਕ ਹੈ ਜੀ।
ਆਹ ਮਦਰ ਹੈ ਇਸ ਕੱਟੀ ਦੀ, ਇਸੇ ਝੋਟੇ ਤੋਂ ਬਣੀ ਹੈ ਜੀ। ਇਹ ਤੁਸੀਂ ਦੇਖ ਲਓ ਵੀ 16 ਮਹੀਨਿਆਂ ਦੀ ਸੀਗੀ, ਤੇ ਜਦੋਂ ਆਪਣਾ ਇਹ ਅਸੀਂ ਚੈੱਕ ਕਰਾਈ ਤੇ ਇਹ ਬੋਲਦੀ ਨਹੀਂ ਸੀ।
ਹੂੰ ਹੂੰ ਅੱਛਾ।
ਅਸੀਂ ਕਿਹਾ ਵੀ ਪਤਾ ਨਹੀਂ ਬੋਲਦੀ ਕਿਉਂ ਨਹੀਂ, ਵੀ ਕੋਈ ਪ੍ਰੋਬਲਮ ਨਾ ਹੋਵੇ।
ਹੂੰ ਠੀਕ ਹੈ।
ਫਿਰ ਜਦੋਂ ਅਸੀਂ ਚੈੱਕ ਕਰਾਈ ਬਾਈ ਜੀ, ਇਹ 3 ਕੇ 4 ਮਹੀਨਿਆਂ ਦੀ ਗੱਭਣ ਸੀ।
ਹੂੰ
ਸਾਨੂੰ ਪਤਾ ਨਹੀਂ ਲੱਗਿਆ ਵੀ ਕਦੋਂ ਕ੍ਰਾਸ ਹੋ ਗਈ, ਸਾਹਮਣੇ ਪਸ਼ੂ ਬਾਹਰ ਜਾਂਦੇ ਇਕੱਠੇ ਕਰਕੇ।
ਹੂੰ ਅੱਛਾ। ਹੂੰ
ਇਹ ਝੋਟੀ ਸਾਡੇ ਕੋਲ 23 ਮਹੀਨਿਆਂ ਦੀ ਬਾਈ ਜੀ ਸੂਪੀ ਸੀਗੀ।
ਹੂੰ ਕਿੰਨਾ ਦੁੱਧ ਦਿੱਤਾ ਬਾਈ ਫਿਰ ਇਹਨੇ?
ਇਹ ਇਹਦਾ ਰਿਜ਼ਲਟ ਆ। ਇਹ ਵੀਰੇ ਨਾਰਮਲ ਸੇਵਾ ਆਪਣੀ, ਕੋਈ ਝੂਠ ਨਹੀਂ, 15-16 ਲੀਟਰ ਜਿਹੜੀਆਂ ਆਪਣਾ ਘਰ ਦੀ ਬਰੀਡ ਹੈ ਸਾਰੀ ਆਪਣੀ, ਤੇ ਇਹ 15-16 ਲੀਟਰ ਦਿੰਦੀਆਂ।
ਹੂੰ ਅੱਛਾ। ਹੂੰ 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 ਅੱਛਾ, ਆ ਜਾਓ ਵੀ ਮਿੱਤਰੋ, ਸਾਰੇ ਜਾਨਵਰ ਵਿਖਾਉਣੇ ਆ ਤੁਹਾਨੂੰ ਬਾਈ ਕੋਲੇ।
ਜਿਵੇਂ ਆਹ ਕੱਟੀ ਇਸ ਮੱਝ ਦੀ ਆ ਝੋਟੀ ਦੀ, ਇਹ ਝੋਟੀ ਜਿਹੜੀ ਉਸ ਨੂੰ ਅੱਗੇ ਝੋਟੀ ਵਿਖਾਉਣਾ ਬਾਈ ਜੀ। ਹਾਂ ਹਾਂ, ਇਹ ਝੋਟੀ ਹੈ ਜਿਹੜੀ ਆ ਆਪਣੀ ਵੱਡੀ ਮੱਝ ਦੀ ਹੈ ਬਾਈ ਜੀ।
ਅੱਛਾ।
ਇਹ ਜਦੋਂ ਅਸੀਂ ਸਾਂਝੇ ਘਰੋਂ ਸਾਨੂੰ ਇੱਕ ਮੱਝ ਮਿਲੀ ਸੀਗੀ, ਉਹ ਅਸੀਂ ਵੇਚਤੀ, ਉਹਦੀ ਧੀ ਹੈ ਇਹ।
ਹੂੰ ਅੱਛਾ, ਠੀਕ ਹੈ।
ਇਹਦੀ ਜਿਹੜੀ ਧੀ ਆ ਇਹ ਆਹ ਬਾਈ ਜੀ।
ਹੂੰ ਅੱਛਾ।
ਹੁਣ ਜਿਹੜੀ ਉਸ ਤੋਂ ਬਾਅਦ ਸੂਈ ਆ ਫੇਰ ਆ ਤੁਸੀਂ ਤੁਹਾਡੇ ਮਗਰ ਛੋਟੀ ਕੱਟੀ ਖੜੀ ਆ, ਇਹ ਵੀ ਕੱਟੀ ਇਸੇ ਆਪਣੇ ਸਾਹ ਦੀ, ਕੱਟੀਆਂ ਇਹ ਜ਼ਿਆਦਾ ਪਾਉਂਦਾ।
ਹੂੰ ਹੂੰ ਠੀਕ।
ਹਾਂ,
ਇਹ ਜਿਹੜਾ ਕਹਿ ਲਈਏ ਵੀ ਸਾਰੀ ਬਲੱਡ ਲਾਈਨ ਹੈ, ਇਹ ਸੁਲਤਾਨ ਦੀ ਹੈ।
ਘਰ ਦੀ, ਹਾਂ ਹਾਂ, ਸੁਲਤਾਨ ਦੀ ਬਿਲਕੁਲ। ਆ ਤਿੰਨੇ ਬੱਚੇ ਸੁਲਤਾਨ ਦੇ ਆ ਜੀ।
ਸੁਲਤਾਨ ਦੀ, ਠੀਕ ਹੈ। ਹੂੰ
ਉਹ ਬੂਰੀ ਝੋਟੀ ਨਹੀਂ ਸੁਲਤਾਨ ਦੀ, ਉਹ ਆਪਣੇ ਪਿੰਡ ਸਾਹਨ ਸੀ, ਉਹ ਤੋਂ ਬਣੀ ਆ।
ਹੂੰ ਲੈ।
ਤੇ ਆ ਆਪਣੀ ਘਰ ਦੀ ਹੈ, ਸ਼ੁਰੂ ਸ਼ੁਰੂ ਸਭ ਤੋਂ ਪਹਿਲੀ ਮੱਝ।
ਹੂੰ ਹੂੰ
ਇਹਦੇ ਕਾਫੀ ਬੱਚੇ ਆਪਾਂ ਪਹਿਲਾਂ ਵੀ ਸੇਲ ਕਰ ਚੁੱਕੇ ਹਾਂ ਜੀ।
ਹੂੰ ਵਿੱਕੀ, ਕੱਦ ਦਿਖਾ ਦੀ ਉਧਰ, ਲੈਂਥ ਵਿਖਾ ਦੀ ਐ।
ਹਾਂ ਹਾਂਜੀ, ਦੇਖ ਲਓ ਜੀ।
ਕਿਆ ਬਾਤ ਹੈ ਯਾਰ, ਖੜਾ ਹੀ ਜੱਚਦਾ ਹੈ ਨਾ ਜਾਨਵਰ, ਕਿਆ ਬਾਤ ਹੈ।
ਹਾਂਜੀ ਬਿਲਕੁਲ ਬਾਈ। ਔਰ ਦੂਸਰੀ ਗੱਲ, ਇਹ ਇੱਕ ਨੌਕਰੀ ਵੀ ਕਰਦਾ ਨਾਲ ਨਾਲ।
ਹੂੰ ਅੱਛਾ, ਕਿ ਇਹ ਕੀ ਕੀ ਨੌਕਰੀ ਕਰਦਾ ਭਾਈ? ਇਹ ਵੱਖਰੀ ਗੱਲ ਆ। ਹੂੰ
ਨੌਕਰੀ ਇਹ ਕਰਦਾ ਵੀ ਜਿਵੇਂ ਹੁਣ ਤੁਸੀਂ ਦੇਖ ਲਓ ਵੀ ਇਹਨੂੰ ਮੱਝਾਂ ਪੈਂਦੀਆਂ, ਇਹਦੀ ਜਿਹੜੀ ਮਹੀਨੇ ਦੀ ਇਨਕਮ ਆ ਉਹ 10 ਤੋਂ 15,000 ਰੁਪਏ ਇਨਕਮ ਇਹਦੀ ਆਉਂਦੀ ਆ, ਜਿਹਦੇ ਵਿੱਚੋਂ ਮੰਨ ਲਓ ਹੋਰ ਵੀ ਫੁੜਕਲ ਖਰਚੇ ਘਰ ਦੇ ਜਾਂ ਇਹਦੇ ਖਰਚੇ, ਪਸ਼ੂਆਂ ਦੇ ਖਰਚੇ, ਇਹ ਕੱਢ ਕੇ ਦਿੰਦਾ ਸਾਰਾ ਸਾਰੇ।
ਹੂੰ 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 ਠੀਕ ਹੈ। ਅੱਛਾ, ਠੀਕ ਹੈ। ਲੈ ਮਿੱਤਰੋ, ਆਹ ਵੀਡੀਓ ਬਹੁਤ ਇੰਟਰਸਟਿੰਗ ਆ, ਕਿਉਂਕਿ ਬਾਈ ਕਹਿੰਦਾ ਵੀ ਸਾਡਾ ਝੋਟਾ ਤਾਂ ਜੌਬ ਕਰਦਾ, ਸਾਡਾ ਸਨ ਜੌਬ ਕਰਦਾ।
ਹਾਂਜੀ, ਇਹ ਜੌਬ ਵੀ। ਹਾਂਜੀ ਹਾਂਜੀ ਹਾਂਜੀ
ਅੱਛਾ, ਤੇ ਇਹ ਬਈ ਪਲਾਨ ਕਿੱਥੋਂ ਆਇਆ? ਕਿਉਂਕਿ ਆਪਣੇ ਜੇ ਘਰਾਂ ਦੀ ਗੱਲ ਕਰੀਏ ਤਾਂ ਬਹੁਤ ਘੱਟ ਲੋਕ ਸਾਹਣ ਘਰੇ ਰੱਖਦੇ ਆ ਵੀ ਭੈੜਾ ਲੱਗਦਾ, ਬਹੁਤ ਏਦਾਂ ਉਦਾਂ ਦੀਆਂ ਗੱਲਾਂ ਆਉਂਦੀਆਂ ਹਨ।
ਹਾਂਜੀ, ਬਿਲਕੁਲ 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 ਬਿਲਕੁਲ।
ਤੁਸੀਂ ਫਿਰ ਕਿਵੇਂ ਸੋਚਿਆ ਇਹ?
ਬਾਈ ਜੀ ਪਤਾ ਕੀ ਚੱਕਰ ਆ, ਕਿਉਂਕਿ ਇਹ ਮੈਂ ਚੀਜ਼ਾਂ ਇਹ ਦੇਖਦਾ ਰਹਿਣਾ, ਸਭ ਤੋਂ ਵੱਡਾ ਪਲੱਸ ਪੁਆਇੰਟ ਕੀ ਆ ਕਿ ਤੁਹਾਨੂੰ ਕਿਤੇ ਵੀ ਆਪਦੀਆਂ ਮੱਝਾਂ ਦੇ ਟੀਕਾ ਡਾਕਟਰ ਤੋਂ ਜਾਂ ਕਿਤੇ ਬਾਹਰ ਲਿਆ ਕੇ ਭਰਾਉਣ ਦੀ ਲੋੜ ਨਹੀਂ, ਜੇਕਰ ਤੁਹਾਡੇ ਕੋਲੇ ਘਰੇ ਮੀਨਸ ਟਾਈਮ ਟੂ ਟਾਈਮ ਮੱਝਾਂ ਜਿਹੜੀਆਂ ਉਹ ਕ੍ਰਾਸ ਹੋ ਜਾਂਦੀਆਂ।
ਹੂੰ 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 ਹੂੰ
ਔਰ ਦੂਸਰੀ ਜਿਹੜੀ ਚੀਜ਼ ਆ, ਅਗਲਾ ਸਾਹਣ ਬਿਨਾਂ ਦੁੱਧ ਤੋਂ ਰੱਖਣਾ ਬਹੁਤ ਔਖਾ, ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ।
ਹੂੰ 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 ਸਹੀ ਗੱਲ ਹੈ।
ਅਗਲਾ ਕਹਿੰਦਾ ਇਹ ਕਿਹੜਾ ਦੁੱਧ ਦਿੰਦਾ।
ਹਾਂ, ਆਹ ਗੱਲ ਬਹੁਤ ਹੁੰਦੀ ਆ ਬਾਈ, ਸਹੀ ਗੱਲ ਹੈ।
ਹਾਂਜੀ ਹਾਂ, ਤੇ ਤਾਂ ਕਰਕੇ ਬਾਈ ਇਹ ਇਨਕਮ ਸੋਰਸ ਇੱਕ ਸਾਈਡ ਬਿਜ਼ਨਸ ਇਨਕਮ ਸੋਰਸ ਜਿਹੜਾ ਬਹੁਤ ਵਧੀਆ, ਜਿਹੜਾ ਕਿਉਂਕਿ ਮੇਰੇ ਕੋਲੇ ਬੀਟਲ ਬੱਕਰੇ ਦੇ ਵਿੱਚ ਵੀ ਮੇਰਾ ਬੱਕਰਾ ਐਕਸਪਾਇਰ ਹੋ ਗਿਆ, ਉਹ ਵੀ ਮੇਰੇ ਕੋਲ ਰੱਖਿਆ ਸੀਗਾ ਸਟੱਡ ਸਰਵਿਸ ਲਈ, ਇਹ ਵੀ ਮੇਰੇ ਕੋਲ ਸਟੱਡ ਸਰਵਿਸ ਲਈ ਰੱਖਿਆ ਹੋਇਆ।
ਹੂੰ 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 ਹੂੰ
ਬਰਬਰੀ ਬੱਕਰਾ ਵੀ ਮੇਰੇ ਕੋਲ ਜਿਹੜਾ ਸਟੱਡ ਸਰਵਿਸ ਲਈ ਰੱਖਿਆ ਹੁੰਦਾ, ਇਹ ਵੀ ਇੱਕ ਸਾਈਡ ਬਿਜ਼ਨਸ ਆ, ਇਹਨਾਂ ਤੋਂ ਵੀ ਆਪਾਂ ਜਿਹੜੀ ਇਨਕਮ ਆ ਜਿਹੜੀ ਵਧੀਆ ਜਨਰੇਟ ਕਰ ਸਕਦੇ ਹਾਂ ਬਾਈ ਜੀ।
ਹੂੰ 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 ਕਿਆ ਬਾਤ ਹੈ ਜਤਿੰਦਰ ਬਾਈ।
ਹਾਂਜੀ
ਇੱਕ ਇਹ ਦੱਸੋ, ਜੇ ਹੁਣ ਸਰੋਤੇ ਪੁੱਛਣਗੇ ਵੀ ਬਾਈ ਕੋਲੇ ਦਿਮਾਗ ਬਹੁਤ ਹੈ, ਸੋਚਦਾ ਹੈ ਬਹੁਤ ਹੈ, ਤੇ ਪੜਿਆ ਕਿੰਨੀ ਆਪਾਂ?
ਹਾਂਜੀ, ਪੜ੍ਹਿਆ ਵੀ ਮੈਂ ਬਹੁਤ ਹਾਂ ਬਾਈ, ਤੇ ਦਿਮਾਗ ਵੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਦਿੱਤਾ ਜੀ।
ਹੂੰ ਹੂੰ ਕਿ ਬਾਈ ਜੇ ਪੜ੍ਹੇ ਲਿਖੇ ਗੱਲ ਲੋਕਾਂ ਦੀ ਗੱਲ ਕਰੀਏ, ਡਰੋਕਲ ਜੇ ਹੁੰਦੇ ਆ, ਡਰਦੇ ਬਾਹਲਾ ਹੁੰਦੇ ਆ ਵੀ ਇੱਧਰੋਂ ਨਾ ਘਾਟਾ ਪੈ ਜੇ, ਐ ਨਾ ਹੋ ਜੇ।
ਤੇ ਹਾਂਜੀ ਹਾਂਜੀ, ਨਹੀਂ ਨਹੀਂ ਬਾਈ, ਨਹੀਂ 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 ਬਾਈ ਜੀ, ਪਤਾ ਕੀ ਚੱਕਰ ਆ, ਜੇਕਰ ਤੁਸੀਂ ਕੋਈ ਵੀ ਬਿਜ਼ਨਸ ਸਟਾਰਟ ਕਰਦੇ ਹੋ, ਜੇਕਰ ਤੁਸੀਂ ਬਿਜ਼ਨਸ ਸਟਾਰਟ ਕਰਨ ਤੋਂ ਪਹਿਲਾਂ ਇਹ ਸੋਚ ਲਿਆ ਵੀ ਆਪਾਂ ਪੈਸੇ ਕਮਾਉਣੇ ਆ, ਉਹ ਬਿਜ਼ਨਸ ਅੱਜ ਵੀ ਫੇਲ ਆ, ਉਹ ਬਿਜ਼ਨਸ ਕੱਲ ਨੂੰ ਵੀ ਫੇਲ ਆ।
ਹੂੰ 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 ਹੂੰ
ਜੇਕਰ ਤੁਸੀਂ ਬਿਜ਼ਨਸ ਦੇ ਨਾਲ ਨਾਲ ਜਨੂੰਨ ਰੱਖਦੇ ਹੋ, ਸ਼ੌਂਕ ਰੱਖਦੇ ਹੋ, ਤੁਹਾਨੂੰ ਇਨਕਮ ਆ ਜਿਹੜੀ ਉਹ ਪਤਾ ਹੀ ਨਹੀਂ ਕਿੱਧਰੋਂ ਕਿੱਧਰੋਂ ਕਿੱਥੋਂ ਕਿੱਥੋਂ ਆਊਗੀ, ਤੁਸੀਂ ਸੋਚ ਹੀ ਨਹੀਂ ਸਕਦੇ।
ਹੂੰ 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 ਹੂੰ
ਠੀਕ ਹੈ ਜੀ।
ਹੂੰ
ਸਟੱਡੀ ਦੀ ਮੈਂ ਤੁਹਾਨੂੰ ਗੱਲ ਦੱਸਾਂ, ਮੇਰੀ ਡੀ ਫਾਰਮੇਸੀ ਕੀਤੀ ਹੋਈ ਹੈ ਜੀ, ਮੈਡੀਕਲ ਦਾ ਡਿਪਲੋਮਾ ਕੀਤਾ ਹੋਇਆ ਮੈਂ, ਕਿਤੋਂ ਵੀ ਤੁਸੀਂ ਪਤਾ ਕਰ ਸਕਦੇ ਹੋ।
ਹੂੰ ਠੀਕ ਹੈ। ਹੂੰ ਹੂੰ
ਮੈਂ ਮੈਡੀਕਲ ਵੀ ਓਪਨ ਕੀਤਾ ਸੀ ਪਿੰਡ ਦੇ ਵਿੱਚ, ਮੈਂ 2 ਸਾਲ ਮੈਡੀਕਲ ਰੱਖਿਆ।
ਅੱਛਾ, ਠੀਕ ਹੈ। ਹੂੰ ਹੂੰ
ਹੁਣ ਮੈਡੀਕਲ ਦੇ ਵਿੱਚ ਜਿਹੜੀ ਇਨਕਮ ਆ ਉਹ ਮੈਨੂੰ 1000, 1500, 2000 ਬਣਦੀ ਸੀ।
ਹੂੰ ਅੱਛਾ, ਵੀ ਨਾਲ ਨਾਲ ਡੰਗਰ ਡਾਕਟਰ ਵੀ ਹੋ?
ਨਹੀਂ, ਮੈਂ ਐਨੀਮਲ ਦਾ ਤੇ ਵੈਟਰਨਰੀ ਦੋਨੋਂ ਮੈਂ ਜਾਣਦਾ ਪ੍ਰੋਪਰ ਕੰਮ, ਪਰ ਮੈਂ ਮੈਡੀਕਲ ਬੰਦ ਕਰਤਾ ਕਿਉਂਕਿ ਉੱਥੇ ਮੈਂ ਬਹਿ ਕੇ ਸ਼ਾਮ ਤੱਕ ਦੇਖੀ ਜਾਣਾ ਗਾਹਕ ਕਦੋਂ ਆਊਗਾ, ਕਦੋਂ ਸੇਲ ਕਰਾਂਗੇ, 1000 2000 ਦੀ ਮੇਰੀ ਸੇਲ ਜਿਹੜੀ ਹੁੰਦੀ।
ਅੱਛਾ, ਇਹਨਾਂ ਦਾ। ਓਕੇ ਓਕੇ ਓਕੇ। ਹੂੰ ਹੂੰ ਬੋਰ ਹੋ ਜਾਂਦਾ ਸੀ। ਹੂੰ
ਬਾਕੀ ਤੁਹਾਨੂੰ ਪਤਾ ਪਿੰਡਾਂ 'ਚ ਉਧਾਰ ਬਹੁਤ ਹੁੰਦਾ।
ਹੂੰ ਹੂੰ
ਇਹ ਜਿਹੜਾ ਇਹ ਘਰ ਦਾ ਘਰੇ ਤੇ ਨਾਲੇ ਇਨਕਮ ਬਹੁਤ ਵਧੀਆ।
ਹੂੰ ਹੂੰ
ਤੇ ਜਿਹੜੀ ਗੱਲ ਤੁਸੀਂ ਦਿਮਾਗ ਦੀ ਕੀਤੀ ਹੈ ਬਾਈ, ਹਰ ਇੱਕ ਬੰਦੇ ਕੋਲੇ ਸੇਮ ਦਿਮਾਗ ਆ, ਸੇਮ ਅੱਖਾਂ, ਸੇਮ ਬਾਹਾਂ, ਸੇਮ ਲੱਤਾਂ, ਸਭ ਕੁਝ ਸੇਮ ਆ।
ਹੂੰ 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 ਹੂੰ
ਗੇਮ ਸਾਰੀ ਦਿਮਾਗ ਦੀ ਆ, ਇਹਨੂੰ ਤੁਸੀਂ ਯੂਜ਼ ਕਰਕੇ ਜਿੰਨਾ ਮਰਜ਼ੀ ਪੈਸਾ ਕਮਾ ਸਕਦੇ ਹੋ।
ਹੂੰ ਠੀਕ ਹੈ, ਵੀ ਜਿਹੜਾ ਦਿਮਾਗ ਅਡਾਨੀਆਂ ਅੰਬਾਨੀਆਂ ਕੋਲੇ ਹੈ, ਜਿਹੜਾ ਹਾਂ ਟਾਟਾ ਵਾਲੇ ਕੋਲੇ ਹੈ, ਕਿਆ ਬਾਤ ਹੈ।
ਇੱਕੋ ਜਿਹਾ ਸਾਰਿਆਂ ਕੋਲੇ, ਇੱਕੋ ਜਿਹਾ, ਇੱਕੋ ਜਿਹਾ, ਕਿਉਂਕਿ ਹੌਸਲਾ ਨਹੀਂ ਬੰਦੇ ਨੂੰ ਛੱਡਣਾ ਚਾਹੀਦਾ, ਬੰਦੇ ਤੋਂ ਵੱਡਾ ਕੁਛ ਨਹੀਂ ਬਾਈ ਜੀ।
ਹੂੰ ਹੂੰ
ਅੱਜ ਕੱਲ ਜਿੰਨੀਆਂ ਵੀ ਚੀਜ਼ਾਂ ਰੈਡੀ ਹੋਊਗੀਆਂ, ਜੋ ਵੀ ਸਭ ਕੁਝ ਤਿਆਰ ਹੋਇਆ, ਉਹ ਸਾਰਾ ਬੰਦੇ ਨੇ ਤਿਆਰ ਕੀਤਾ ਜੀ, ਬੰਦੇ ਤੋਂ ਉੱਪਰ ਕੁਛ ਨਹੀਂ ਬਾਈ ਜੀ।
ਹੂੰ ਹੂੰ ਬਈ ਰਿਸ਼ਤੇਦਾਰ ਨਹੀਂ ਕਹਿੰਦੇ ਯਾਰ ਵੀ ਪੜ੍ਹ ਲਿਖ ਕੇ ਤੂੰ ਪਸ਼ੂਆਂ 'ਚ ਹੀ ਫਿਰਦਾ, ਵਧੀਆ ਅਫਸਰ ਬਣ ਜਾ, ਡਾਕਟਰ ਵਾਲੀ ਜ਼ਿੰਦਗੀ, ਵਾਈਟ ਕਾਲਰ ਜੌਬ।
ਬਾਈ ਜੀ ਸੁਣੋ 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 ਮੇਰੀ ਗੱਲ, ਤੁਸੀਂ ਕਦੇ ਨਾ ਜਿਹੜੇ ਡਾਕਟਰ ਆ ਵਿਚਾਰੇ, ਮੈਂ ਮਾੜਾ ਨਹੀਂ ਕਹਿੰਦਾ, ਡਾਕਟਰ ਕੋਈ ਵੀ ਜੌਬ ਕਰਦੇ ਅਫਸਰ ਆ, ਉਹਨਾਂ ਕੋਲੇ ਕਿਤੇ ਦਿਲ ਦੀਆਂ ਗੱਲਾਂ ਛੇੜ ਕੇ ਦੇਖੋ, ਠੀਕ ਹੈ ਜੀ।
ਹੂੰ ਹੂੰ
ਉਹ ਵੀ ਬਹੁਤ, ਉਹ ਜਿਹੜੇ ਅਗਲਾ ਕਹਿੰਦਾ ਹਾਥੀ ਦੇ ਦੰਦ ਦਿਖਾਉਣ ਵਾਲੇ ਹੋਰ ਤੇ ਖਾਣ ਵਾਲੇ ਹੋਰ ਹੁੰਦੇ ਆ। ਉਹ ਬਾਹਰੋਂ ਜਿਹੜਾ ਸਾਡਾ ਬਿਜ਼ਨਸ ਹੈ, ਇਹ ਬਾਹਰੋਂ ਐਵੇਂ ਉਹੀ ਲੱਗਦਾ ਪਰ ਅੰਦਰੋਂ ਬਹੁਤ ਟੌਪ ਦਾ ਹੈ। ਜਿਹੜਾ ਉਹ ਬਾਹਰੋਂ ਬੜਾ ਟੌਪ ਦਾ ਲੱਗਦਾ ਪਰ ਅੰਦਰੋਂ ਇੰਨਾ ਟੌਪ ਦਾ ਨਹੀਂ। ਔਰ ਦੂਸਰੀ ਗੱਲ ਆ, ਜਿੱਥੇ ਵੀ ਆਪਾਂ ਖੜੇ ਆ, ਜਿੰਨਾ ਵੀ ਸਾਰਾ ਨਕਸ਼ਾ ਪਾਇਆ, ਇਹ ਇਹਨਾਂ ਦੀ ਇਨਕਮ ਤੋਂ ਪਾਇਆ, ਠੀਕ ਹੈ ਜੀ। ਔਰ ਇਹ ਸਾਰੇ ਮੇਰੀ ਮਾਈਂਡ ਦਾ, ਮੈਂ ਆਪਦੇ ਦਿਮਾਗ ਨਾਲ ਇਹ ਸਾਰਾ ਬਣਾਇਆ ਹੋਇਆ ਪ੍ਰੋਪਰ, ਜਿੰਨਾ ਵੀ ਟੋਟਲ ਇਹ ਬਣਾਇਆ ਹੋਇਆ, ਇਹਦੇ ਜਿੰਨੀ ਵੀ ਇਨਵੈਸਟਮੈਂਟ ਹੋਈ ਆ। ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜਾ ਆਪਾਂ ਪੱਥਰ ਘਰਾਂ 'ਚ ਬਾਥਰੂਮਾਂ 'ਚ ਆਉਣੇ ਆ, ਇਹਦੇ ਅੰਦਰ ਬਾਹਰ ਸਾਰਾ ਜਿਹੜਾ ਮੈਂ ਕਵਰ ਕਰ ਦੇਣਾ ਇਹਨਾਂ ਦੀ ਇਨਕਮ ਨਾਲ।
ਕਿਆ ਬਾਤ ਹੈ ਬਾਈ।
ਹਾਂਜੀ ਬਾਈ ਜੀ।
ਤੇ ਬਾਈ ਇੱਕ ਗੱਲ ਹੋਰ ਦੱਸੋ ਮੈਨੂੰ, ਜਿਵੇਂ ਜਦੋਂ ਪਸ਼ੂ ਬਿਮਾਰ ਹੁੰਦੇ ਆ, ਕਿਹੜੀਆਂ ਕਿਹੜੀਆਂ ਗੋਲੀਆਂ ਦੇਣੀਆਂ ਚਾਹੀਦੀਆਂ?
ਜੀ। ਜੀ। ਪਸ਼ੂ ਬਾਈ ਜੀ, ਸਭ ਤੋਂ ਪਹਿਲਾਂ ਜਿਹੜੀ ਹੈਗੀ ਆਪਾਂ ਡੀਵਰਮਿੰਗ ਨਹੀਂ ਕਰਦੇ ਇਹਨਾਂ ਦੀ, ਪਸ਼ੂਆਂ ਦੀ, ਜਿਹੜੀ ਮਲੱਪਾਂ ਵਾਲੀਆਂ ਗੋਲੀਆਂ ਕਹਿੰਦੇ ਆ, ਠੀਕ ਹੈ ਜੀ। ਤੇ ਮਲੱਪਾਂ ਵਾਲੀਆਂ ਗੋਲੀਆਂ ਜਿਹੜੀਆਂ ਇਹਨਾਂ ਦੀਆਂ ਆਉਂਦੀਆਂ ਅਲਬਿੰਡਾਜ਼ੋਲ ਤੇ ਫਬਲਿੰਡਾਜ਼ੋਲ। ਅਲਬਿੰਡਾਜ਼ੋਲ ਆ ਵੀਰੇ, ਵਧੀਆ ਕੰਪਨੀ ਤੁਸੀਂ ਟੈਬਲੇਟ ਲਓ। ਜਿਹੜੇ ਖਾਲੀ ਪਸ਼ੂ ਆ ਉਹਨਾਂ ਨੂੰ ਅਲਬਿੰਡਾਜ਼ੋਲ ਤੇ ਜਿਹੜੇ ਗੱਭਣ ਪਸ਼ੂ ਆ ਉਹਨਾਂ ਨੂੰ ਫਬਲਿੰਡਾਜ਼ੋਲ ਟੈਬਲੇਟ। ਜਿਹੜੀ ਸਭ ਤੋਂ ਪਹਿਲਾਂ ਜਿਹੜੀ ਆਪਾਂ ਇਹਨਾਂ ਦੀ ਮਲੱਪਾਂ ਦੀ ਜਿਹੜੀ ਉਹ ਦੇਣੀ ਹੈ, ਜਿਹੜੀ ਸਕਿਨ ਪ੍ਰੋਬਲਮ ਆਉਂਦੀ ਆ, ਪਸ਼ੂ ਘੱਟ ਖਾਂਦੇ ਆ ਜਾਂ ਖਾਂਦੇ ਜ਼ਿਆਦਾ, ਲੱਗਦਾ ਨਹੀਂ, ਉਹ ਉਸੇ ਵਜ੍ਹਾ ਕਰਕੇ ਆਉਂਦੇ ਆ। ਅਸੀਂ ਰਿਪੀਟ 3-3 ਮਹੀਨਿਆਂ ਤੋਂ ਇਹਨਾਂ ਦੀ ਜਿਹੜੀ ਡੀਵਰਮਿੰਗ ਸਾਰੇ ਪਸ਼ੂਆਂ ਦੀ ਕਰਦੇ ਰਹਿੰਦੇ ਆ। ਔਰ ਦੂਸਰੀ ਜਿਹੜੇ ਆਪਣੇ ਗਲ ਘੋਟੂ ਦੇ ਟੀਕੇ ਹੁੰਦੇ ਆ, ਮੂੰਹ ਖੋਰ ਦੇ ਟੀਕੇ ਹੁੰਦੇ ਆ, ਉਹ ਸਿਰਫ 2 ਤੋਂ 3 ਰੁਪਏ, 5 ਰੁਪਏ ਦਾ ਸਰਕਾਰੀ ਟੀਕਾ ਜਿਹੜੇ ਡਾਕਟਰ ਘਰੇ ਆ ਕੇ ਕਰਦੇ ਆ। ਬਹੁਤ ਲੋਕ ਆ ਜਿਹੜੇ ਉਹ ਡਰਦੇ ਕਰਵਾਉਂਦੇ ਨਹੀਂ, ਉਹ ਕਰਵਾਉਣੀ ਚਾਹੀਦੀ ਹੈ। ਜਿਵੇਂ ਹੁਣ ਦੇਖੋ ਮੂੰਹ ਖੋਰ ਦੇ ਨਾਲ ਕਿੰਨਾ ਪਸ਼ੂਆਂ ਦਾ ਜਿਹੜਾ ਨੁਕਸਾਨ ਹੋਇਆ, ਤੁਹਾਨੂੰ ਪਤਾ ਹੀ ਹੈ ਜੀ ਕਿੰਨਾ ਨੁਕਸਾਨ ਹੋਇਆ।
ਬਹੁਤ ਪਸ਼ੂ
ਜੇਕਰ ਉਹ ਤੁਹਾਡੀ ਪ੍ਰੋਪਰ ਕਰਾਈ ਆ ਤਾਂ ਪ੍ਰੋਬਲਮ ਪਸ਼ੂਆਂ ਨੂੰ ਨਹੀਂ ਆਉਂਦੀ। ਔਰ ਫਾਰਮ ਦੇ ਵਿੱਚ ਤੁਸੀਂ ਸਾਫ਼ ਸੁਥਰਾ ਫਾਰਮ, ਕਲੀ ਵਗੈਰਾ ਪਾ ਕੇ ਰੱਖਣੀ ਚਾਹੀਦੀ ਆ। ਔਰ 12 ਮਹੀਨੇ 30 ਦਿਨ, ਅਸੀਂ 12 ਮਹੀਨੇ 30 ਦਿਨ ਇਹਨਾਂ ਦਾ ਜਿਹੜਾ ਕੈਲਸ਼ੀਅਮ, ਲਿਵਰ ਟੌਨਿਕ, ਬਰੋਟਨ ਵਗੈਰਾ ਬਾਈ ਜੀ ਸਾਰੇ ਪਸ਼ੂਆਂ ਦਾ ਜਿਹੜਾ ਆਪਣਾ ਚਾਲੂ ਰਹਿੰਦਾ, ਸਮੇਤ ਬੱਕਰੀਆਂ, ਸਮੇਤ ਪੰਛੀ, ਸਮੇਤ ਆ ਪਸ਼ੂ ਸਾਰਿਆਂ ਦਾ।
ਠੀਕ ਹੈ ਵੀ ਇਕੱਲੇ ਪੱਠੇ ਵੀ ਨਹੀਂ ਪਾਉਂਦੇ ਤੇ ਉਹ ਨਾਲ ਹੋਰ ਵੀ
ਸਾਰਾ ਕੁਝ A to Z ਬਾਈ। ਇਹ ਜਿਹੜਾ ਸਰੀਰ ਹੈ ਨਾ, ਇਹਨੇ ਮਿੱਟੀ ਹੋ ਜਾਣਾ ਤੇ ਇਹ ਤੋਂ ਕੰਮ ਲੈਣਾ ਚਾਹੀਦਾ। ਬਹੁਤ ਦੁਨੀਆ ਆਉਂਦੀ ਹੈ, ਚਲੀ ਜਾਂਦੀ ਆ, ਪਰ ਮਜ਼ਾ ਉਦੋਂ ਆਉਂਦਾ ਜਦੋਂ ਤੁਹਾਡੇ ਜਾਣ ਤੋਂ ਬਾਅਦ ਵੀ ਲੋਕ ਤੁਹਾਨੂੰ ਯਾਦ ਕਰਦੇ।
ਆਹ ਗੱਲ ਬਹੁਤ ਸੋਹਣੀ ਕਹੀ।
ਹਾਂਜੀ ਬਾਈ ਜੀ।
ਬਾਈ ਇੱਕ ਗੱਲ ਮੈਂ ਚਾਹੁੰਦਾ
ਰਿਸ਼ਤੇਦਾਰਾਂ ਵਾਲੀ ਗੱਲ ਰਹਿ ਗਈ ਹੋਲਡ ਆਪਣੀ।
ਵੀ ਰਿਸ਼ਤੇਦਾਰ ਨਹੀਂ ਕਹਿੰਦੇ ਵੀ ਯਾਰ ਕਿੱਧਰ ਪਸ਼ੂਆਂ 'ਚ
ਬਾਈ ਜੀ ਤੁਹਾਡੇ ਤੇ ਵਿਪਤਾ ਪੈ ਜੇ, ਬਹੁਤ ਗਿਣਤੀ ਚੌਂਤੀ ਦੇ ਜਿਹੜੇ ਘੱਟ ਲੋਕ ਹੁੰਦੇ ਆ, ਜਿਹੜੇ ਮੰਨ ਲਾ ਵੀ ਤੁਹਾਡਾ ਫੋਨ ਚੱਕਦੇ ਆ, ਤੁਹਾਡੀ ਮਦਦ ਕਰਦੇ ਆ, ਯਾਰ ਬੇਲੀ ਕੰਮ ਦੇ ਜਾਂਦੇ ਆ। ਮੈਂ ਪਰਸੋਂ ਚੌਥੇ ਨਾ ਇੱਕ ਦਿਨ ਦੋਸਤ ਨੂੰ ਮਜ਼ਾਕ ਕਰਦੇ ਨੂੰ ਮੈਂ ਫੋਨ ਤੇ ਕਹਿਤਾ, ਮੈਂ ਕਿਹਾ ਯਾਰ ਲੱਖ ਰੁਪਈਆ ਚਾਹੀਦਾ ਉਧਾਰਾ, ਮੈਂ ਵੈਸੇ ਹੀ ਕਹਿਤਾ। ਉਹਨੇ ਮੇਰੇ ਨਾਲ ਗੱਲ ਕਰੀ ਜਾਂਦੇ ਨੇ, ਮੈਨੂੰ ਗੂਗਲ ਪੇ ਕਰਤਾ ਲੱਖ ਰੁਪਈਆ।
ਯਾਰ ਆ ਜਿਹੜੇ ਯਾਰ, ਯਾਰ ਹੀ ਕੰਮ ਆਉਂਦੇ ਆ, ਜਿਹੜੇ ਸਹੀ ਯਾਰ ਆ। ਕਈ ਤਾਂ ਫਾਇਦੇ ਲਈ ਯਾਰੀ ਬਣਾਉਂਦੇ ਆ, ਪਰ ਜਿਹੜੇ ਦਿਲੋਂ ਯਾਰ ਹੁੰਦੇ ਨਾ, ਜ਼ਰੂਰੀ ਨਹੀਂ ਵੀ ਜੇ ਆਪਾਂ ਜ਼ਿਆਦਾ ਫੋਨ ਤੇ ਗੱਲ ਕਰਦੇ ਆ, ਜ਼ਿਆਦਾ ਉਹਨਾਂ ਨੂੰ ਮਿਲਦੇ ਆ, ਉਹੀ ਯਾਰ ਆ। ਲੰਮੇ ਸਮੇਂ ਤੋਂ ਬਾਅਦ ਜਿਹੜੇ ਯਾਰ ਦੋਸਤ ਆਪਾਂ ਨੂੰ ਮਿਲਦੇ ਆ, ਗੱਲ ਕਰਦੇ ਆ, ਸਹੀ ਯਾਰ ਉਹ ਆ। ਤੇ ਰਹੀ ਗੱਲ ਰਿਸ਼ਤੇਦਾਰਾਂ ਦੀ, ਲੋਕਾਂ ਦੀ, ਤੁਹਾਡੇ ਤੇ ਵਿਪਤਾ ਪੈ ਜੇ, ਘਰੇ ਕੋਈ ਵੀ ਬੰਦਾ ਬਈ ਆਟਾ ਨਹੀਂ ਦੇ ਕੇ ਜਾਂਦਾ, ਆਪ ਨੂੰ ਹੀ ਲਿਆ ਕੇ, ਆਪ ਨੂੰ ਹੀ ਪੀਹ ਕੇ ਤੇ ਆਪ ਨੂੰ ਹੀ ਪਕਾ ਕੇ ਤੇ ਆਪ ਨੂੰ ਹੀ ਖਾਣੀਆਂ ਪੈਂਦੀਆਂ। ਕੋਈ ਨਹੀਂ ਖੜਦਾ ਵੀਰੇ ਮਾੜੇ ਟਾਈਮ 'ਚ। ਚੜ੍ਹਦੇ ਸੂਰਜ ਨੂੰ ਸਲਾਮਾਂ। ਜੇਕਰ ਤੁਹਾਡੇ ਵਧੀਆ ਕੱਪੜੇ ਆ, ਗੱਡੀਆਂ, ਪੈਸੇ ਆ, ਤਾਂ ਸਾਰੇ ਲੋਕ ਤੁਹਾਨੂੰ ਬਾਈ ਜੀ ਕਹਿ ਕੇ ਜੱਫੀਆਂ ਪਾ ਕੇ ਬੁਲਾਉਣਗੇ। ਜੇਕਰ ਤੁਹਾਡੇ ਕੋਲੇ ਕੁਛ ਨਹੀਂ, ਤੰਗੀ ਆ, ਹਰੇਕ ਬੰਦਾ ਪਾਸੇ ਦੀ ਹੋ ਕੇ ਲੰਘਦਾ ਵੀ ਕੁਛ ਮੰਗ ਨਾ ਲਵੇ ਬਾਈ। ਇਹ ਰਿਐਲਿਟੀ ਆ, ਕੌੜੀ ਆ, ਕਿਉਂਕਿ ਮੈਂ ਕੌੜੀਆਂ ਗੱਲਾਂ ਕਰਦਾ, ਕਈਆਂ ਨੂੰ ਚੰਗਾ ਲੱਗਣਾ, ਕਈਆਂ ਨੂੰ ਨਹੀਂ। ਇਹ ਰਿਐਲਿਟੀ ਆ।
ਗੁੱਸਾ ਵੀ ਬਹੁਤ ਜਾਣਾ ਨੇ।
ਕੋਈ ਚੱਕਰ ਨਹੀਂ ਵੀਰੇ, ਆਪਾਂ ਨੂੰ ਕੋਈ ਚੱਕਰ ਨਹੀਂ, ਮਹਾਰਾਜ ਦੀ ਪੂਰੀ ਕਿਰਪਾ ਹਨਾ, ਆਪਾਂ ਨੂੰ ਕੋਈ ਚੱਕਰ ਨਹੀਂ, ਗੁੱਸਾ ਕਰੇ ਜਿਹਨੇ ਕਰਨਾ, ਨਹੀਂ ਕਰਨਾ।
ਇੱਧਰ ਫੇਰ ਆਵਾਂਗੇ ਬਈ ਪਸ਼ੂਆਂ ਕੰਨੀ ਆਪਾਂ, ਲਾਸਟ ਸਵਾਲ ਕਰੂੰਗਾ। ਇਹ ਬਈ ਇਹ ਜਿਵੇਂ ਇਹਨਾਂ ਦੇ ਨਹੁੰ ਵਗੈਰਾ ਕਈ ਲੋਕ
ਬਣਾਏ ਹੋਏ ਆ ਬਾਈ ਜੀ, ਨਹੁੰ ਤੁਹਾਡੇ ਸਾਹਮਣੇ ਸਾਰੇ ਪਸ਼ੂਆਂ ਦੇ ਤੁਸੀਂ ਨਹੁੰ ਦੇਖ ਸਕਦੇ ਹੋ, ਨਹੁੰ ਬਣਾਏ ਹੋਏ ਆ। ਆ ਗਰਮੀ ਆ ਗਈ, ਵਾਲ ਕਟਾਏ ਹੋਏ ਆ, ਸਿੰਗ ਬਣਾਏ ਹੋਏ ਆ। ਇਹ ਨਹੀਂ ਕਿ ਇਕੱਲੇ ਪੈਸੇ ਤੱਕ ਵੀ ਮਤਲਬ ਆ ਇਹ ਨਾ।
ਲੋਕੀ ਇਹ ਵੀ ਕਹਿੰਦੇ ਆ ਵੀ ਜੇ ਵਾਲ ਕੱਟ ਤੇ ਮੱਖੀਆਂ ਖਾ ਜਾਣਗੀਆਂ, ਇਹ ਹੋ ਉਹਦਾ ਕੀ ਹੱਲ ਕਰਦੇ ਆ?
ਬਾਈ ਜੀ, ਮੱਖੀਆਂ ਕਿਉਂ ਖਾ ਜਾਣਗੀਆਂ? ਮੱਖੀਆਂ ਬਾਈ ਜੀ ਪੱਖੇ ਲਾਓ, ਮੱਛਰਦਾਨੀਆਂ ਲਾਓ, ਰਾਤ ਨੂੰ ਧੂਏ ਪਾਓ, ਬਲਬ ਲਾਓ, ਤੇਲ ਝੱਸ ਕੇ ਰੱਖੋ। ਜੇ ਪ੍ਰੋਪਰ ਤੁਹਾਡਾ ਪਸ਼ੂ ਐਨ ਫਿੱਟ ਆ ਤੇ ਮੱਖੀਆਂ ਕੁਝ ਵੀ ਨਹੀਂ ਕਰ ਸਕਦੀਆਂ।
ਇਹ ਵੀ ਹੈਗਾ ਬਾਈ। ਤੇ ਫਿਰ ਇਹ ਬਈ ਨਹੁੰ ਕਿੰਨੇ ਟਾਈਮ ਬਾਅਦ ਕੱਟਣੇ ਚਾਹੀਦੇ? ਇੱਕ ਨਹੁੰਆਂ ਵਾਲੀ ਵੀ ਬਿਮਾਰੀ ਆਉਂਦੀ ਹੈ ਹਨਾ?
ਨਹੁੰ ਵੀਰੇ ਸਾਲ ਦੇ ਵਿੱਚ ਇੱਕ ਜਾਂ ਦੋ ਵਾਰੀ ਤਾਂ ਜ਼ਰੂਰ ਕੱਟਣੇ ਚਾਹੀਦੇ ਸਾਲ ਦੇ ਵਿੱਚ।
ਠੀਕ ਹੈ।
ਨਹੁੰ ਮੁੜ ਜਾਂਦੇ ਆ, ਪੈਰ ਫੋਲਡ ਹੋ ਜਾਂਦੇ ਆ, ਪੈਰ ਵਿੱਚੋਂ ਖਰਾਬ ਹੋ ਜਾਂਦੇ ਆ, ਵਿੰਗੇ ਧਰਨ ਲੱਗ ਜਾਂਦੇ ਆ, ਕੈਲਸ਼ੀਅਮ ਦੀ ਕਮੀ ਪੈਂਦੀ। ਨਹੁੰ ਜਿੰਨਾ ਚਿਰ ਉਹਨੂੰ ਪੈਰ ਹੀ ਰੱਖਣ 'ਚ ਕੰਫਰਟੇਬਲ ਨਹੀਂ ਹੈ ਜਾਨਵਰ, ਤੇ ਜਾਨਵਰ ਪ੍ਰੋਪਰ ਤੁਰ ਹੀ ਨਹੀਂ ਸਕਦਾ। ਨਹੁੰ ਕੱਟਣੇ ਬਹੁਤ ਜ਼ਰੂਰੀ।
ਇਹ ਵੀ ਫਿਰ ਬਾਈ ਤੁਸੀਂ ਆਪ ਹੀ ਕਰਦੇ ਹੋ?
ਨਹੀਂ, ਇਹ ਆਪਣੇ ਕੋਲ ਬਾਈ ਜੀ ਕਾਲ ਕਰ ਦਈਦੀ ਆ ਤੇ ਉਹ ਵੀਰੇ ਆ ਕੇ ਕੱਟ ਜਾਂਦੇ ਆ। ਵਾਲਾਂ ਵਾਲੇ ਅਲੱਗ ਆ, ਨਹੁੰਆਂ ਵਾਲੇ ਅਲੱਗ।
ਠੀਕ ਹੈ। ਅੱਛਾ ਬਈ ਜਿਵੇਂ ਬੰਦਿਆਂ ਦੇ ਇਹ
ਬਾਕੀ ਇਹਨੂੰ ਮੈਂ ਤੋਰ ਕੇ ਦਿਖਾ ਦਿੰਦਾ।
ਅੱਜ ਵੀਡੀਓ ਸਾਰੀ ਘੈਂਟ ਹੈ।
ਹਾਂਜੀ।
ਕਿਉਂਕਿ ਜੌਬ ਵੀ ਕਰਦਾ ਇਹਨਾਂ ਦਾ ਸਾਹਨ, ਉਹਦੇ ਵਾਸਤੇ ਇਹਨਾਂ ਨੇ ਨਾਈ ਵੀ ਰੱਖਿਆ।
ਹਾਂਜੀ।
ਤੇ ਨਹੁੰਆਂ ਦਾ ਕੰਮ ਕਰਾਉਣ ਵਾਸਤੇ ਬੰਦਾ ਵੀ ਰੱਖਿਆ। ਉਹ ਗੇੜਾ ਲਾਉਂਦਾ ਬਈ, ਆਹ ਵੇਖੋ ਤੁਰਦਾ ਵੇਖੋ, ਤਾਂ ਹੀ ਕਹਿੰਦੇ ਆ ਜਿੱਧਰ ਨੂੰ ਜਾਂਦਾ ਝੋਟਾ ਬੁੱਕਦਾ ਜਾਂਦਾ। ਵਾਹ ਕੀ ਬਾਤ ਹੈ, ਪਿੰਡਾ ਚਮਕਦਾ, ਲਸ਼ਕੋਰਾ ਮਾਰਦਾ। ਇਹ ਫਿਰ ਬਾਈ ਤੇਲ ਤੂਲ ਲਾਉਣੇ ਆ ਪਿੰਡੇ ਨੂੰ?
ਹਾਂਜੀ ਬਾਈ ਜੀ, ਨਵਾ ਕੇ ਫਿਰ ਤੇਲ ਵਗੈਰਾ ਲਾਉਣਾ ਪੈਂਦਾ ਜੀ ਖੁਸ਼ਕੀ ਵਾਸਤੇ ਜੀ।
ਠੀਕ ਹੈ।
ਹਾਂਜੀ ਬਾਈ ਜੀ।
ਆ ਤੁਸੀਂ ਕੱਦ ਦੇਖ ਸਕਦੇ ਹੋ ਇਹਦਾ, ਹਾਈਟ ਵੇਖ ਸਕਦੇ ਹੋ ਇਹਦੀ, ਕੀ ਬਾਤ ਹੈ। ਇਹ ਬਾਈ ਤਾਂ ਹੀ ਲੋਕੀ ਕਹਿੰਦੇ ਆ ਹਨਾ ਝੋਟਾ ਬੁੱਕਦਾ ਆਉਂਦਾ, ਝੋਟਾ ਜਾਂਦਾ ਹਨਾ।
ਬਿਲਕੁਲ ਜੀ।
ਕੀ ਬਾਤ ਹੈ ਮਿੱਤਰੋ। ਇਹ ਜਿਹੜੀ ਵੀਡੀਓ ਸੀ, ਇਹ ਵੀਡੀਓ ਸਿਰਫ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਕਹਿੰਦੇ ਕੋਈ ਕੰਮ ਹੀ ਹੈ ਨਹੀਂ।
ਬਾਈ ਇੱਕ ਗੱਲ ਹੋਰ, ਲੋਕੀ ਚਾਹਣ ਵਾਲੇ ਵੀ ਬਹੁਤ ਹੋਣਗੇ, ਹੁਣ ਹਰ ਇੱਕ ਚਾਹੂਗਾ ਵੀ ਆਹ ਸਾਹਣ ਸਾਡੇ ਘਰੇ ਖੜਿਆ ਹੋਵੇ, ਤੇ ਫੇਰ ਜੇ ਅਗਲੇ ਨੇ ਕਹਿਤਾ ਵੀ ਆਹ ਲੈ ਕੇ ਜਾਣਾ ਬਈ, ਫੇਰ ਜਤਿੰਦਰ ਬਾਈ?
ਜੀ ਬਾਈ, ਬਿਲਕੁਲ ਬਿਲਕੁਲ ਬਾਈ ਜੀ। ਨਹੀਂ ਨਹੀਂ, ਇਹ ਸਾਡੇ ਪਰਿਵਾਰ ਦਾ ਹਿੱਸਾ ਬਾਈ ਜੀ, ਤੇ ਜਿੰਨੀ ਮਰਜ਼ੀ ਕੋਈ ਕੀਮਤ ਦੇਵੇ ਜੀ, ਤੇ ਇਹ ਸਾਹਣ ਆਪਾਂ ਨਹੀਂ ਸੇਲ ਕਰਾਂਗੇ ਜੀ।
ਹੂੰ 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 ਹੂੰ
ਇਹ ਸਾਹਣ ਖੜਾ ਕਰਨ ਲਈ 2-3 ਸਾਲ ਦੀ ਮਿਹਨਤ ਕਰਨੀ ਪੈਣੀ ਆ, ਬੱਚਾ ਲਿਆਉਣਾ ਪੈਣਾ ਜਾਂ ਘਰੇ ਇਹਦਾ ਟੀਕਾ ਭਰਾ ਕੇ ਬੱਚਾ ਤਿਆਰ ਕਰਨਾ ਪੈਣਾ, ਪਾਲਣਾ ਪੈਣਾ।
ਹੂੰ ਹੂੰ ਹੂੰ
2-3 ਸਾਲਾਂ ਬਾਅਦ ਇਹ ਐਡਾ ਸਾਹਣ ਘਰੇ ਖੜਾ ਹੋਣਾ ਬਾਈ ਜੀ।
ਹੂੰ ਠੀਕ ਆ।
ਹਾਂਜੀ, ਇਦਾਂ ਨਹੀਂ ਵੀ ਕੋਈ ਆ ਕੇ ਇਹਨੂੰ ਖਰੀਦ ਲੂ ਤੇ ਲਿਜਾ ਕੇ ਠਾਲਣ।
ਹੂੰ ਰਿਸ਼ਤੇ ਰਿਸ਼ਤੇਦਾਰ ਆ ਜੇ ਕਿਤੇ 20 ਜੇ ਕੋਈ।
ਨਾ ਨਾ, ਕੋਈ ਮਰਜ਼ੀ ਆ ਜੇ, ਕੋਈ ਮਰਜ਼ੀ ਆ ਜੇ ਬਾਈ ਯਾਰ, ਭਾਵੇਂ CM ਆ ਜੇ, PM ਆ ਜੇ, ਤਾਂ ਵੀ ਨਹੀਂ ਦਿੰਦੇ ਹੁਣ ਤਾਂ।
ਹੂੰ ਹੂੰ ਠੀਕ ਹੈ। ਹੂੰ ਠੀਕ ਹੈ, ਜੀ ਨਹੀਂ ਲੱਗਦਾ ਇਹਦੇ ਤੋਂ ਬਿਨਾਂ।
ਨਾ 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 ਵੀਰੇ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਬਾਈ ਜਤਿੰਦਰ ਬਾਈ ਤੁਹਾਡਾ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ, ਧੰਨਵਾਦ ਜੀ।
ਤੇ ਦੋਸਤੋ, ਐਦਾਂ ਦੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਤੇ ਜਾਣਕਾਰੀ ਲਈ ਵੀ ਸਾਂਝੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ, ਮੈਂ ਇਜਾਜ਼ਤ ਚਾਹਾਂਗਾ ਕੈਮਰਾਮੈਨ ਹਰੀਪਾਲ ਵਿੱਕੀ ਦੇ ਨਾਲ। ਸਤਿ ਸ਼੍ਰੀ ਅਕਾਲ।